ਹਾਂਜੀ।
ਮੌਕੇ ਤੇ ਬਈ ਡੇਢ ਦਾ?
ਡੇਢ ਦਾ ਦੇ ਦਿਆਂਗੇ ਜੀ ਮੌਕੇ ਤੇ। ਹਾਂਜੀ।
ਠੀਕ ਹੈ ਲੈ ਮਿੱਤਰੋ, ਮੌਕੇ ਤੇ ਡੇਢ ਲੱਖ ਰੁਪਏ ਦਾ ਮਿਲ ਜੂਗਾ ਬਾਈ, ਪੁਰਾਣਾ ਕੱਟਿਆ ਜਾਊ।
ਰਗੇ ਰੂਟਰ ਸਾਰਾ ਨਵਾਂ ਲੱਗਿਆ ਵਾ।
ਇਹਦਾ ਰੇਟ ਰਹੂ ਬਾਈ?
ਅੱਜ ਕੱਲ੍ਹ ਸੱਟ ਕੇ ਦੇਣਾ ਜੀ, ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਦੇਵਾਂਗੇ।
ਠੀਕ ਆ।
ਹਾਂਜੀ।
ਲੈ ਮਿੱਤਰੋ, ਹੁਣ ਮੌਕਾ ਸਾਂਭ ਲਿਓ, ਸਮਝ ਲਓ ਬਾਈ।
ਐਤਕੀ ਹਾਂ, ਇਹਦਾ ਰੇਟ ਜੀ ਆਪਾਂ ਦੇ ਦਿਆਂਗੇ ਇੱਕ ਲੱਖ ਪੱਚੀ ਹਜ਼ਾਰ ਦੀ ਦੇ ਦਿਆਂਗੇ।
ਇੱਕ ਲੱਖ ਤੇ ਪੱਚੀ ਹਜ਼ਾਰ ਦਾ ਮਿੱਤਰੋ ਇਹ ਲੈ ਜਾਓ।
ਇਹ ਵੀ ਦੇ ਦਿਆਂਗੇ। ਇਹ
ਇਹਦਾ ਰੇਟ ਰਹੂ ਬਾਈ?
ਇਹ ਵੀ ਯਾਰ ਦੇ ਦਿਆਂਗੇ ਇੱਕ ਲੱਖ ਪੱਚੀ ਹਜ਼ਾਰ ਦਾ, ਹਾਂ ਨਾ ਜੀ।
ਤੇ ਰੇਟ ਬਈ ਇਹਦਾ?
ਇਹ ਵੀ ਯਾਰ ਪੱਚੀ ਦੀ ਦੇ ਦਿਆਂਗੇ। ਹੁਣ ਅੱਜ ਬਸ ਸਾਰੇ ਹੀ ਬਸ ਤੂੰ ਉਹੀ ਕਰ ਲੈ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇ ਬਾਈ ਭੋਲੇ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਹੋ ਬਾਈ ਭੋਲੇ?
ਠੀਕ ਠਾਕ ਵੀਰੇ।
ਠੀਕ ਆ ਬਾਈ।
ਹਾਂਜੀ ਹਾਂਜੀ। ਬਹੁਤ ਕੰਮ ਕਾਰ ਪੂਰਾ ਵੱਧ ਕੇ ਵੀਰੇ।
ਹੋਰ ਕੰਮਕਾਰ ਵਧੀਆ ਬਾਈ ਜੀ? ਠੀਕ ਆ ਬਾਈ।
ਹਾਂਜੀ।
ਅੱਜ ਤਿੰਨ ਟਰੈਕਟਰ ਹੀ ਨੇ ਭੋਲੇ ਬਾਈ?
ਨਹੀਂ, ਟਰੈਕਟਰ ਤਾਂ ਬਥੇਰੇ ਖੜੇ ਨੇ।
ਟਰੈਕਟਰ ਬਥੇਰੇ ਖੜੇ ਨੇਗੇ।
ਹਾਂ, ਟਰੈਕਟਰ ਤੁਹਾਨੂੰ ਅੱਜ ਦਿਖਾਵਾਂਗੇ ਸੱਤ ਅੱਠ।
ਠੀਕ ਆ ਬਾਈ। ਠੀਕ ਆ ਜੀ, ਸੱਤ ਅੱਠ ਟਰੈਕਟਰ ਹੈਗੇ ਨੇਗੇ।
ਹਾਂਜੀ ਹਾਂ, ਆ ਹੈਗੇ ਨੇ, ਹੈਗੇ ਨੇ।
ਲੈ ਮਿੱਤਰੋ, ਬਾਈ ਭੋਲਾ ਸਵਰਾਜਾਂ ਦਾ ਕਿੰਗ, ਜੇ ਕਿਸੇ ਨੇ ਸਵਰਾਜ ਖਰੀਦਣਾ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਠੀਕ ਆ ਬਾਈ ਜੀ। ਤੇ ਲੋਕੇਸ਼ਨ ਦੱਸ ਦਈਏ ਬਾਈ ਭੋਲੇ ਆਪਾਂ।
ਆਪਣਾ ਪਿੰਡ ਜੋਧਪੁਰ ਜੀ, ਚੀਮਾ ਜੋਧਪੁਰ ਜੀ, ਬਰਨਾਲੇ ਦੇ ਕੋਲ ਹੀ ਹੈ ਜੀ।
ਠੀਕ ਹੈ, ਓਕੇ ਬਾਈ। ਠੀਕ ਆ ਬਾਈ।
ਹਾਂਜੀ।
ਤੇ ਬਾਈ ਦਾ ਪਿੰਡ ਦਾ ਨਾਮ ਜਦੋਂ ਮਰਜ਼ੀ ਪੁੱਛ ਕੇ ਆ ਜਾਓ ਬਾਈ, ਭੋਲਾ ਮੈਂਬਰ। ਠੀਕ ਹੈ ਬਾਈ ਜੀ। ਤੇ ਸਭ ਤੋਂ ਪਹਿਲਾਂ ਇਹ ਟਰੈਕਟਰ ਦਿਖਾਉਣੇ ਬਾਈ, ਸਵਰਾਜ ਸੱਤ ਸੌ ਚੁਤਾਲੀ ਐਫ ਈ। ਦੱਸੋ ਬਾਈ ਭੋਲੇ, ਇਹ ਕਿੰਨੇ ਮਾਡਲ ਹੈਗਾ?
ਇਹ ਮਾਡਲ ਛੇ ਹੈ ਜੀ।
ਛੇ ਮਾਡਲ ਹੈਗਾ।
ਹਾਂਜੀ,
ਠੀਕ ਹੈ ਜੀ। ਸੱਚੀ ਬਾਈ ਛੇ ਹੈਗਾ ਭੋਲੇ?
ਛੇ ਮਾਡਲ ਹੈ ਜੀ।
ਠੀਕ ਹੈ ਬਈ। ਕੰਡੀਸ਼ਨ ਜੇ ਲਾ ਕੇ ਚੱਲੀਏ, ਕਿੰਨੇ ਮਾਡਲ ਵਰਗੀ ਪਈ ਹੋਊ ਬਈ?
ਕੰਡੀਸ਼ਨ ਤਾਂ ਬਹੁਤ ਸੋਹਣਾ ਪਿਆ ਜੀ, ਕੰਡੀਸ਼ਨ ਤਾਂ ਪੂਰਾ ਹੀ ਉਹ ਹੈ ਜੀ।
ਠੀਕ ਹੈ ਬਈ। ਠੀਕ ਹੈ, ਓਰੀਜਨਲ ਹੀ ਆ ਬਈ ਭੋਲੇ ਸਾਰਾ?
ਨਹੀਂ, ਵਿੱਚੋਂ ਵਿੱਚੋਂ ਤਾਂ ਵੀਰੇ ਤਿਆਰ ਕਰਾ ਲਈਦਾ।
ਠੀਕ ਆ, ਹੋਇਆ ਹੋਇਆ ਹੈਗਾ।
ਹਾਂ ਹਾਂ, ਵਿੱਚ ਹੋਇਆ ਵਾ ਤਿਆਰ, ਕੋਈ ਉਹ ਨਹੀਂ ਹੈ।
ਠੀਕ ਹੈ ਜੀ। ਠੀਕ ਆ ਬਈ।
ਹਾਂਜੀ ਹਾਂ।
ਨਾਰਮਲ ਨਾਰਮਲ ਲਿਪਿਆ ਵੀ ਨਹੀਂ ਹੋਇਆ ਹੈ ਨਾ ਬਈ, ਇਹ ਵੀ ਕਹਿ ਲਈਏ ਨਾ ਆਪਾਂ।
ਹਾਂ, ਲਿਪਾ ਵੀ ਨਹੀਂ ਹੈ। ਹਾਂਜੀ, ਮਗਰਾਟ ਨਵੇਂ ਲੱਗੇ ਹੋਏ ਜੀ, ਨਵੇਂ ਮਗਰਾਟ ਨੇ।
ਠੀਕ ਹੈ। ਲੈ ਮਿੱਤਰੋ, ਨਵੇਂ ਮਗਰਾਟ ਲੱਗੇ ਹੋਏ ਨੇਗੇ। ਠੀਕ ਹੈ ਬਈ।
ਹੂੰ
ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਕੀ ਟਰੈਕਟਰ ਦੀ, ਤੇਰਾਂ ਦੇ ਟਾਇਰਾਂ ਚ ਹੈਗਾ ਤੇ ਫਰੰਟ ਟਾਇਰ ਨਵੇਂ ਨੇਗੇ ਤੇ ਬੈਕ ਟਾਇਰ ਭੋਲੇ ਬਈ ਇਹਦੇ?
ਨੱਬੇ ਪੈਸੇ ਵੀਰੇ।
ਠੀਕ ਹੈ ਜੀ।
ਹਾਂਜੀ ਵੀ ਇਹ ਚ ਬਾਹ ਕੇ ਲੈ ਕੇ ਜਾਓ, ਕੋਈ ਇਹੋ ਜਿਹੀ ਗੱਲ ਨਹੀਂ।
ਇੰਜਨ ਗੇਅਰ ਦਾ ਕਿਵੇਂ ਹੈ ਬਈ? ਠੀਕ ਹੈ, ਫੁੱਲ ਤਸੱਲੀ ਹੈ ਬਈ।
ਹਾਂਜੀ ਹਾਂਜੀ।
ਲੈ ਮਿੱਤਰੋ, ਇੰਜਨ ਗੇਅਰ ਦੀ ਬਾਈ ਫੁੱਲ ਤਸੱਲੀ ਹੈ ਕਿ ਬਈ ਪੰਜਾਬ ਨੰਬਰ ਹੈਗਾ। ਤੇ ਰੇਟ ਰਹੂ ਬਈ ਭੋਲੇ ਦਾ?
ਇਹਦਾ ਵੀਰੇ ਦੋ ਲੱਖ ਤੀਹ ਹਜ਼ਾਰ ਰੁਪਏ ਵੀਰੇ।
ਦੋ ਲੱਖ ਤੇ ਤੀਹ ਹਜ਼ਾਰ ਰੁਪਇਆ।
ਤੀਹ ਤੀਹ ਹਜ਼ਾਰ ਰੁਪਏ। ਹਾਂਜੀ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜਾਊਗਾ? ਠੀਕ ਹੈ। ਲੈ ਮਿੱਤਰੋ, ਮਾਨਤਾਨ ਹੋ ਜਾਊਗਾ, ਲੋਨ ਹੋਣਾ ਨਹੀਂ ਹੈ ਨਾ ਬਈ?
ਆ ਨਹੀਂ, ਲੋਨ ਕਿਸੇ ਦੇ ਨਹੀਂ ਹੋਣਾ।
ਜਿੰਨੇ ਟਰੈਕਟਰ ਆ ਬਈ ਸਾਰੇ ਬਿਨਾਂ ਲੋਨ ਵਾਲੇ ਨੇਗੇ, ਨਗਦ ਮਿਲਣਗੇ। ਪੁਰਾਣਾ ਟਰੈਕਟਰ ਹਰੇਕ ਮਗਰ ਕੱਟਿਆ ਜਾਊਗਾ ਨਾ ਬਈ?
ਹਾਂਜੀ। ਇੱਕ ਵੀਰੇ ਗੱਲ ਇਉਂ ਹੈ ਵੀ ਜਿਹੜੇ ਟਰੈਕਟਰ ਆਪਣੇ ਕੋਲੇ ਹੁੰਦੇ ਨੇ ਵੀ ਬਸ ਉਹਨਾਂ ਦੀ ਜਾਣੀ ਆਪ ਨੂੰ ਕਾਲ ਕਰਨ, ਦੂਜਿਆਂ ਦੀ ਨਾ ਕਰਨ ਵੀ ਫਲਾਣਾ ਫਲਾਣਾ।
ਠੀਕ ਆ ਬਈ। ਹਾਂਜੀ। ਠੀਕ ਹੈ। ਠੀਕ ਠੀਕ ਹੈ ਜੀ।
ਹਾਂਜੀ ਹਾਂ,
ਮਤਲਬ ਬਈ ਜਿਹੜੇ ਟਰੈਕਟਰ ਖੜੇ ਨੇਗੇ, ਇਹਨਾਂ ਬਾਰੇ ਤੁਸੀਂ ਜਦੋਂ ਮਰਜ਼ੀ ਪਤਾ ਕਰ ਸਕਦੇ ਹੋਗੇ। ਇੱਕ ਗੱਲ ਹੋਰ ਆ, ਜੌਂਡੀਅਰ ਟਰੈਕਟਰ ਬਾਈ ਕੋਲੇ ਹੁੰਦੇ ਹੀ ਨਹੀਂ, ਨਿਊ ਹਾਲੈਂਡ ਵੀ ਨਹੀਂ ਹੁੰਦਾ ਨਾ ਬਾਈ।
ਹੁੰਦੇ ਨੇ ਨਾ ਨਾ ਕੋਈ ਨਹੀਂ ਹੁੰਦਾ ਜੀ ਹੋਰ।
ਠੀਕ ਹੈ ਬਈ। ਸਵਰਾਜ ਬਾਰੇ ਜਾਂ ਮਹਿੰਦਰਾ ਬਾਰੇ, ਇਹਦੇ ਬਾਰੇ ਸੰਪਰਕ ਕਰ ਸਕਦੇ ਹੋ, ਉਹ ਵੀ ਡਾਊਨ ਮਾਡਲ ਬਾਰੇ।
ਹਾਂ, ਡਾਊਨ ਮਾਡਲ।
ਅਗਲਾ ਬਾਈ ਇਹ ਆ ਗਿਆ ਮਹਿੰਦਰਾ ਚਾਰ ਸੌ ਪਚੱਤਰ।
ਹਾਂਜੀ,
ਇਹ ਬਾਈ ਮਾਡਲ?
ਇਹ ਮਾਡਲ ਹੈਗਾ ਪਚਾਨਵੇਂ ਜੀ।
ਠੀਕ ਆ ਬਾਈ। ਲੈ ਮਿੱਤਰੋ, ਪਚਾਨਵੇਂ ਮਾਡਲ ਹੈਗਾ ਤੇ ਟਾਇਰਾਂ ਟੂਰਾਂ ਦਾ ਬਹੁਤ ਚੰਗਾ ਨਾ ਬਾਈ।
ਮੋ ਟਾਇਰ ਨੱਬੇ ਪੈਸੇ ਟਾਇਰ ਪਏ ਜੀ ਚਾਰੇ।
ਠੀਕ ਆ ਬਾਈ।
ਹਾਂਜੀ,
ਲੈ ਮਿੱਤਰੋ, ਅੱਜ ਜਿੰਨੇ ਟਰੈਕਟਰ ਹੈਗੇ ਨੇ ਟਾਇਰਾਂ ਦੇ ਸਾਰੇ ਤਕਰੀਬਨ ਚੰਗੇ ਨੇ।
ਕਿਤੇ ਕਲਮ ਲੱਗੀ ਹੋਵੇ ਤਾਂ ਵੀ ਜ਼ਿੰਮੇਵਾਰ ਹੈ ਟਰੈਕਟਰ ਤੇ।
ਓਕੇ, ਜੇ ਕਿਤੇ ਵੀ ਕਲਮ ਲੱਗੀ ਹੋਵੇ।
ਹਾਂਜੀ, ਕਲਮ ਲੱਗੀ ਹੋਵੇ ਜਮਾ ਜ਼ਿੰਮੇਵਾਰ ਆ ਜੀ।
ਠੀਕ ਹੈ। ਲੈ ਮਿੱਤਰੋ, ਫੁੱਲ ਜ਼ਿੰਮੇਵਾਰੀ ਵਾਲਾ ਟਰੈਕਟਰ ਹੈਗਾ।
ਹਾਂਜੀ,
ਇੰਜਨ ਗੇਅਰ ਦਾ ਕਿਵੇਂ ਭੋਲੇ, ਜਿਵੇਂ ਬਈ ਇਹ ਤਸੱਲੀ ਦਿੱਤੀ ਹੈ?
ਉਹ ਮੈਂ ਕਹਿੰਦਾ ਪੂਰਾ ਚਾਹੇ ਬਾਹ ਕੇ ਲੈ ਕੇ ਜਾਓ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਠੀਕ ਆ, ਜਿਵੇਂ ਕਰਚਿਆਂ ਤੇ ਚਲਾਇਆ ਵਾਲਾ ਸੀ ਟਰੈਕਟਰ ਸੀ, ਉਹਦੇ ਨਾਲ ਦਾ ਇਹ ਵੀ।
ਹਾਂ ਹਾਂਜੀ, ਬਸ ਉਹਦੇ ਨਾਲ ਦੀ ਹੈ।
ਠੀਕ ਆ ਬਈ। ਟਰੈਕਟਰ ਚੈੱਕ ਕਰ ਸਕਦੇ ਹੋ ਕਿ ਬਈ, ਤੇ ਮਗਰਾਟ ਮਗਰੂਟ ਲੱਗੇ ਹੋਏ ਨੇ ਕਿ ਫਰੰਟ ਵੀ ਬਈ।
ਹਾਂ, ਮੰਗ
ਤੇ ਮਾਡਲ ਹੈਗਾ ਬਈ ਇਹ?
ਇਹ ਮਾਡਲ ਹੈਗਾ ਜੀ ਪਚਾਨਵੇਂ।
ਪਚਾਨਵੇਂ।
ਹਾਂਜੀ।
ਠੀਕ ਹੈ ਜੀ। ਤੇ ਰੇਟ ਰੂ ਬਈ ਭੋਲੇ ਇਹਦਾ?
ਇੱਕ ਲੱਖ ਪੈਂਹਠ ਹਜ਼ਾਰ ਜੀ।
ਇੱਕ ਲੱਖ ਤੇ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਜੀ, ਹਾਂਜੀ।
ਮੌਕੇ ਤੇ ਬਈ ਡੇਢ ਦਾ?
ਡੇਢ ਲੱਖ ਦੇ ਦਿਆਂਗੇ ਜੀ ਮੌਕੇ ਤੇ, ਹਾਂਜੀ।
ਠੀਕ ਹੈ। ਲੈ ਮਿੱਤਰੋ, ਮੌਕੇ ਤੇ ਡੇਢ ਲੱਖ ਰੁਪਏ ਦਾ ਮਿਲ ਜੂਗਾ ਬਈ, ਪੁਰਾਣਾ ਕੱਟਿਆ ਜਾਊ।
ਰਗੇ ਰੂਟਰ ਸਾਰਾ ਨਵਾਂ ਲੱਗਿਆ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵਿੱਚ ਦੀ ਚਾਹੇ।
ਠੀਕ ਹੈ, ਠੀਕ ਹੈ। ਰੇਡੀਏਟਰ ਵਗੈਰਾ ਸਾਰਾ, ਮਗਰਾਟਾ ਮਗਰੂਟਾ, ਕੋਈ ਗਲਿਆ ਗੁਲਿਆ ਨਹੀਂ ਹੈ ਨਾ ਬਈ?
ਹਾਂ, ਮਗਰਾਟਾ ਮਰੂਟਾ ਕਰਨੀ, ਹਾਂ ਹਾਂ ਤੈਨੂੰ, ਹਾਂਜੀ, ਤੈਨੂੰ ਮਗਰੋਂ ਵੀ ਦਿਖਾ ਦਿੰਦੇ ਹਾਂ।
ਠੀਕ ਹੈ। ਲੈ ਬਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਬਈ, ਟਰੈਕਟਰ ਪੂਰਾ ਫੁੱਲੀ ਬੜਾ ਸੋਹਣਾਗਾ।
ਹਾਂ, ਲਿੰਕ ਲਗਾ ਮਗਰ। ਹਾਂਜੀ ਹਾਂ,
ਆ ਮਗਰਾਟਾ ਮਰੂਟਾ ਦੇ ਵਿੱਚ ਨਿਗਾਹ ਮਰਵਾ ਦੇ ਬਈ। ਠੀਕ ਹੈ ਬਈ। ਲਿੰਕਾਂ ਲੁੰਕਾਂ ਦਾ ਵੀ ਇੰਨੀ ਸੋਹਣਾ ਗਲੀ ਹੈ ਨਾ ਬਈ, ਆ ਵਿੱਚੋਂ ਨਿਗਾਹ ਮਰਵਾ ਦੇ ਬਈ।
ਇੰਨਾ ਹੀ ਸੋਹਣਾ ਭਾਈ, ਹਾਂ।
ਸੀਟ ਚੰਗੀ ਸੀਟ ਹੈ ਨਾ।
ਹੁੱਕ ਹੁੱਕ ਵੀ ਮਗਰੋਂ ਨਵੀਂ ਲੱਗੀ ਵੀ ਆ, ਹੁੱਕ ਵੀ ਮਗਰ ਨਵੀਂ ਲੱਗੀ ਵੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਬਹੁਤ ਸੋਹਣਾ ਟਰੈਕਟਰ ਹੈ ਕਿਸੇ ਪਾਸੋਂ ਵੀ।
ਉਹ ਠੀਕ ਆ ਬਾਈ। ਤੇ ਡੇਢ ਲੱਖ ਰੁਪਏ ਦਾ ਇਹ ਮਿਲ ਜੂਗਾ ਮਿੱਤਰੋ। ਤੇ ਅਗਲਾ ਬਈ ਸਵਰਾਜ ਸੱਤ ਸੌ ਪੈਂਤੀ ਹੈਗਾ, ਜਿਹਦਾ ਬਈ ਭੋਲਾ ਕਿੰਗ ਹੈਗਾ। ਤੇ ਇਹ ਮਾਡਲ ਬਈ ਭੋਲੇ?
ਇਹ ਮਾਡਲ ਛਿਆਨਵੇਂ ਹੈ ਜੀ।
ਛਿਆਨਵੇਂ ਮਾਡਲ ਹੈਗਾ।
ਹਾਂਜੀ ਹਾਂ, ਹਰਿਆਣਾ ਨੰਬਰ ਹੈ ਜੀ।
ਕੰਡੀਸ਼ਨ ਕਿਵੇਂ ਆ ਬਈ ਟਰੈਕਟਰ ਦੀ? ਹਰਿਆਣਾ ਨੰਬਰ ਹੈਗਾ।
ਹਾਂਜੀ।
ਬੈਕ ਟਾਇਰ ਜਮਾ ਨਵੇਂ ਨੇ ਨਾ ਬਈ?
ਬੈਕ ਟਾਇਰ ਜਮਾ ਨਵੇਂ ਨੇ ਜੀ, ਬਾਰਾਂ ਦੀ ਜਮਾ ਨਵੇਂ।
ਬਾਰਾਂ ਵਾਲੇ ਬਈ? ਠੀਕ ਆ ਬਈ।
ਬਿੱਲ ਵੀ ਮਿਲੂ ਇਹਨਾਂ ਦਾ।
ਬਿੱਲ ਵੀ ਮਿਲ ਜੂਗਾ। ਲੈ ਮਿੱਤਰੋ, ਬਿੱਲ ਵੀ ਮਿਲ ਜੂਗਾ ਇਹ ਟਾਇਰਾਂ ਦਾ ਤੁਹਾਨੂੰ।
ਹਾਂਜੀ।
ਤੇ ਹਰਿਆਣਾ ਨੰਬਰ ਹੈਗਾ, ਛਿਆਨਵੇਂ ਮਾਡਲ ਹੈਗਾ, ਬਾਹਰ ਪੰਪ ਹੈਗਾ।
ਪੰਪ ਬਾਹਰ ਹੈ, ਬਾਹਰ ਪੰਪ ਹੈ।
ਠੀਕ ਹੈ ਜੀ। ਲੈ ਮਿੱਤਰੋ, ਬਾਹਰ ਪੰਪ ਹੈਗਾ।
ਹਾਂ,
ਤੇ ਇਹਦਾ ਰੇਟ ਰੂ ਬਈ?
ਅੱਜ ਕੇ ਸੱਟ ਕੇ ਦੇਣਾ ਜੀ, ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਦੇਵਾਂਗੇ।
ਠੀਕ ਆ।
ਹਾਂਜੀ।
ਲੈ ਮਿੱਤਰੋ, ਹੁਣ ਮੌਕਾ ਸਾਂਭ ਲਿਓ, ਸਮਝ ਲਓ ਬਈ।
ਐਤਕੀ ਹਾਂ
ਇੱਕ ਲੱਖ ਬਵੰਜਾ ਹਜ਼ਾਰ ਰੁਪਇਆ ਰੇਟ ਆ ਤੇ ਸਿਰਫ ਬਾਈ ਕਹਿੰਦਾ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਦੇਣਾ ਹੈਗਾ।
ਦੇਣਾ ਵਾ ਟਰੈਕਟਰ ਜੀ।
ਠੀਕ ਆ। ਪਹਿਲਾ ਰੇਟ ਇੱਕ ਲੱਖ ਪੈਂਹਠ ਹਜ਼ਾਰ ਸੀ ਨਾ ਬੋਲੇ ਦਾ?
ਪੈਂਹਠ, ਹਾਂ, ਪੈਂਹਠ ਹਜ਼ਾਰ ਸੀ।
ਠੀਕ ਆ। ਲੈ ਮਿੱਤਰੋ, ਹੁਣ ਐਤਕੀ ਰੇਟ ਭੋਲੇ ਬਾਈ ਨੇ ਡੇਗ ਤੇ ਟਰੈਕਟਰਾਂ ਦੇ।
ਹਾਂਜੀ ਹਾਂਜੀ
ਠੀਕ ਆ ਬਾਈ, ਮੌਕਾ ਸਾਂਭ ਲਿਓ। ਲੈ ਵੀ ਹੁਣ ਤੁਹਾਨੂੰ ਅਗਲੇ ਟਰੈਕਟਰ ਫਿਰ ਦਿਖਾਉਣੇ ਆ ਪੰਜ ਟਰੈਕਟਰ। ਜਿਵੇਂ ਮੈਂ ਤਿੰਨ ਟਰੈਕਟਰ ਗਿਆ ਸੀ ਬਾਈ ਕੋਲ, ਪੰਜ ਹੋਰ ਕੱਢਣੇ ਨਾ ਭੋਲੇ ਬਾਈ, ਤੇ ਚਾਰ ਸਵਰਾਜ ਹੋਰ ਰਹਿਣਗੇ ਬਈ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਇਹਦੇ ਬਾਰੇ ਗੱਲਬਾਤ ਕਰ ਦਿਆਂਗੇ। ਇਹਨਾਂ ਦਾ ਰੇਟ ਵੀ ਭੋਲੇ ਡੇਗਾਂਗੇ ਹੁਣ ਆਪਾਂ, ਜਮੇ ਖੁਸ਼ ਕਰ ਦੇਣੇ ਨੇ ਭਰਾ।
ਅੱਜ ਜਮਾ ਉਹ ਕਰ ਦੇਣਾ ਜੀ, ਤਿੰਨ ਤਿੰਨ ਚਾਰ ਟਰੈਕਟਰ ਜਮਾ ਖੁਸ਼ੀ ਕਰ ਦੇਣੇ ਬੰਦਿਆਂ ਨੂੰ।
ਠੀਕ ਆ ਬਾਈ, ਰੇਟ ਸੁਣ ਲਿਓ ਮਿੱਤਰੋ।
ਹਾਂਜੀ।
ਸਭ ਤੋਂ ਪਹਿਲਾਂ ਸਵਰਾਜ ਸੱਤ ਸੌ ਪੈਂਤੀ ਇਹ ਹੈਗਾ, ਪੰਜਾਬ ਨੰਬਰ ਆ ਪੀ ਬੀ ਇਕਵੰਜਾ। ਤੇ ਟਾਇਰਾਂ ਦਾ ਭੋਲੇ ਕਿਵੇਂ ਬਈ ਇਹ?
ਟਾਇਰ ਮੂਹਰਲੇ ਨਵੇਂ ਨੇ ਜਮਾ, ਮਗਰਲੇ ਪਚਾਸੀ ਪੈਸੇ ਟਾਇਰ ਮਗਰਲੇ ਨੇ।
ਠੀਕ ਆ, ਠੀਕ ਆ। ਪਚਾਸੀ ਪੈਸੇ ਮੰਗ ਲਏ ਟਾਇਰ ਨੇ ਬਈ।
ਹਾਂ, ਜੇ ਕੇ ਜੇ ਕੇ ਸੋਨਾ ਦੇ ਟਾਇਰ ਨੇ।
ਠੀਕ ਆ, ਮਹਿੰਗੇ ਵਾਲੇ।
ਹਾਂਜੀ
ਠੀਕ ਆ ਜੀ, ਵਧੀਆ ਕੰਪਨੀ ਦੇ ਬਈ ਟਾਇਰ ਨੇਗੇ। ਬਾਕੀ ਪੱਲਿਆਂ ਪੁੱਲਿਆਂ ਦਾ ਟਰੈਕਟਰ ਬਈ ਬਹੁਤ ਸਾਫ਼ ਹੈਗਾ। ਤੇ ਆ ਟਰੈਕਟਰ ਵੀ ਚੈੱਕ ਕਰਵਾ ਦੇ ਬਈ, ਪੂਰਾ ਸੁੱਕਾ ਪਿਆ ਨਾ ਬਈ।
ਹਾਂਜੀ। ਟਰੈਕਟਰ ਕੋਈ ਉਹ ਨਹੀਂ ਹੈ ਕਿਸੇ ਪਾਸੋਂ, ਬਲੋ ਨਹੀਂ, ਆਵਾਜ਼ ਨਹੀਂ,
ਠੀਕ ਆ ਬਾਈ, ਗਾਰੰਟੀ ਵਾਲਾ ਟਰੈਕਟਰ ਹੈਗਾ ਲਈ ਇਹ।
ਗਰੰਟੀ। ਹਾਂਜੀ ਹਾਂਜੀ ਹਾਂ।
ਠੀਕ ਆ ਬਈ, ਆ ਚੈੱਕ ਕਰ ਸਕਦੇ ਹੋ ਬਈ ਟਰੈਕਟਰ। ਤੇ ਇਹਦਾ ਰੇਟ ਰੂ ਬਈ?
ਇਹ ਵੀ ਯਾਰ ਦੇ ਦਿਆਂਗੇ ਇੱਕ ਲੱਖ ਪੱਚੀ ਹਜ਼ਾਰ ਦਾ। ਹਾਂ ਨਾ ਜੀ, ਪੱਚੀ ਹਜ਼ਾਰ ਦਾ ਜੀ।
ਇੱਕ ਲੱਖ ਤੇ ਪੱਚੀ ਹਜ਼ਾਰ। ਲੈ ਮਿੱਤਰੋ, ਇੱਕ ਲੱਖ ਤੇ ਪੱਚੀ ਹਜ਼ਾਰ ਦਾ। ਪਿਛਲੀ ਵੀਡੀਓ 'ਚ ਇੱਕ ਲੱਖ ਪੈਂਤੀ ਹਜ਼ਾਰ ਤੋਂ ਕੋਈ ਘੱਟ ਨਹੀਂ ਹੈਗਾ ਨਾ ਬੋਲੇ ਬਈ।
ਹਾਂਜੀ, ਉਹ ਪਿਛਲੀ ਮੰਡੀ ਇੱਕ ਲੱਖ ਪਚਵੰਜਾ ਹਜ਼ਾਰ ਬੋਲਿਆ ਸੀ ਜੀ ਇਹਦਾ।
ਠੀਕ ਆ, ਇੱਕ ਲੱਖ ਪਚਵੰਜਾ ਹਜ਼ਾਰ ਪੈਂਹਠ ਕਹਿ ਕੇ ਨਾ।
ਹਾਂਜੀ ਹਾਂਜੀ, ਪੈਂਹਠ ਕਹਿ ਕੇ। ਹਾਂਜੀ।
ਠੀਕ ਹੈ। ਲੈ ਮਿੱਤਰੋ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦਾ ਇਹ ਮਿਲ ਜੂਗਾ ਸਵਰਾਜ ਸੱਤ ਸੌ ਪੈਂਤੀ। ਤੇ ਅਗਲਾ ਸੱਤ ਸੌ ਪੈਂਤੀ ਇਹ ਹੈਗਾ ਬਈ, ਇਹਦਾ ਰੇਟ ਵੀ ਸੁਣ ਲਿਓ ਮਿੱਤਰੋ। ਤੇ ਇਹ ਮਾਡਲ ਬੋਲੇ ਬਈ?
ਇਹ ਅਠਾਨਵੇਂ ਮਾਡਲ ਆ ਜੀ।
ਠੀਕ ਆ ਬਈ, ਇੰਜਨ ਗੇਅਰ ਦਾ ਇਹ?
ਇੰਜਨ ਗੇਅਰ ਦਾ ਓਕੇ ਜੀ।
ਠੀਕ ਆ ਬਈ, ਤਸੱਲੀ ਆ ਪੂਰੀ ਫੁੱਲ?
ਹਾਂਜੀ, ਪੂਰੀ ਤਸੱਲੀ ਹੈ ਜੀ।
ਠੀਕ ਹੈ। ਮਰਗਾਟ ਮੁਰਗੂਟ ਬਈ ਲੱਗੇ ਹੋਏ ਨੇ ਕਿ ਅਠਾਨਵੇਂ ਮਾਡਲ ਆ। ਨੰਬਰ ਇਹਦਾ ਕਿੱਥੋਂ ਆ ਰੂ ਬੋਲੇ ਬਈ?
ਇਹ ਨੰਬਰ ਇਹ ਨੰਬਰ ਹਰਿਆਣਾ ਜੀ, ਪੰਜਾਬ ਪੰਜਾਬ ਚ ਨੌ ਆ।
ਠੀਕ ਹੈ, ਪੰਜਾਬ ਚ ਨੌਵਾਂਗਾ, ਅੰਦਰ ਪੰਪ ਵਾਲਾ ਨਾ ਬਈ।
ਹਾਂਜੀ, ਅੰਦਰ ਪੰਪ ਵਾਲਾ ਜੀ।
ਠੀਕ ਆ ਬਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਵੀ, ਟਰੈਕਟਰ ਫੁੱਲੀ ਇਹ ਵੀ ਕੋਕਾ ਗਾੜਾ ਬਈ। ਤੇ ਬਾਕੀ ਪੱਲਿਆਂ ਪੁੱਲਿਆਂ ਦਾ ਬਈ ਕੋਕਾ ਗਾ?
ਵੀਰੇ ਸਾਰਾ ਜਿੰਨਾ ਹੈਗਾ ਸਾਰਾ ਇਹ ਵੀ ਓਰੀਜਨਲ ਹੀ ਆ, ਕੋਈ ਉਹ ਨਹੀਂ।
ਇਹ ਵੀ ਸਾਰਾ ਓਰੀਜਨਲ ਹੀ ਆ।
ਹਾਂਜੀ, ਪੂਰਾ ਵਾਕੇ ਜੀ।
ਬੈਟਰੀ ਪੱਖੋਂ ਠੀਕ ਆ ਬਾਈ।
ਹਾਂਜੀ ਹਾਂ।
ਤੇ ਇਹਦਾ ਰੇਟ ਬਈ?
ਇਹਦਾ ਰੇਟ ਜੀ ਆਪਾਂ ਦੇ ਦਿਆਂਗੇ ਇੱਕ ਲੱਖ ਪੱਚੀ ਹਜ਼ਾਰ ਦੀ ਦੇ ਦਿਆਂਗੇ।
ਇੱਕ ਲੱਖ ਤੇ ਪੱਚੀ ਹਜ਼ਾਰ ਦਾ ਮਿੱਤਰੋ ਇਹ ਲੈ ਜਾਓ।
ਇਹ ਵੀ ਦੇ ਦਿਆਂਗੇ, ਇਹ ਵੀ ਲੈ ਜਾਓ।
ਛਿਆਨਵੇਂ ਮਾਡਲ, ਅਠਾਨਵੇਂ ਮਾਡਲ, ਠੀਕ ਆ, ਇੱਕ ਹੀ ਰੇਟ ਕਰੀ ਬੈਠਾ ਭੋਲਾ ਬਈ ਅੱਜ, ਜਿਹੜਾ ਮਰਜ਼ੀ ਚੁਣ ਕੇ ਲੈ ਜਿਓ।
ਹੂੰ ਹੂੰ
ਤੇ ਅਗਲਾ ਬਈ ਫਿਰ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਕੋਕਾ ਵਿੱਚ ਟਰੈਕਟਰ ਹੈਗਾ, ਕਨੋਪੀ ਛਾਤਰੀ ਲੱਗੀ ਹੈ, ਜਿਹੜੇ ਨਾਲ ਬਈ ਜ਼ਿਆਦਾ ਕਰਕੇ ਟਰੈਕਟਰ ਜੱਚਦਾ ਗਾ ਨਾ ਬਈ।
ਹਾਂਜੀ।
ਤੇ ਟਾਇਰਾਂ ਦਾ ਕਿਵੇਂ ਰੂ ਭੋਲੇ ਬਈ ਇਹ?
ਮੂਹਰਲੇ ਤਾਂ ਜਮਾ ਨਵਾਂ ਵੀਰੇ, ਮਗਲੇ ਹੈਗਾ ਅੱਸੀ ਪਚਾਸੀ ਪੈਸੇ ਟਾਇਰ।
ਓਕੇ ਬਾਈ, ਠੀਕ ਹੈ ਜੀ, ਡੀਲੈਕਸ ਮਾਡਲ ਆ ਗਿਆ ਨਾ ਬਈ।
ਹਾਂਜੀ ਹਾਂ, ਤੇਰਾਂ ਦੇ ਟਾਇਰ ਨੇ ਜੀ।
ਓਕੇ ਬਈ, ਤੇਰਾਂ ਦੇ ਟਾਇਰਾਂ ਚ ਹੈਗਾ ਬਈ। ਤੇ ਮਰਗਾੜ ਬਈ ਇਹਦੇ?
ਮਗਰਾਟੇ ਦੇ ਜਮਾ ਮਗਲੇ ਨਵੇਂ ਲੱਗੇ ਹੋਏ ਨੇ, ਕੰਪਨੀ ਕਿੰਨੂ ਮਜਿੱਕੀ ਸਾਰੇ ਓਰੀਜਨਲ ਉਹ ਨੇ ਜਿੰਨੇ ਆ।
ਠੀਕ ਆ, ਕੰਪਨੀ ਚੋਂ ਬਈ। ਠੀਕ ਆ ਬਈ, ਕੋਈ ਮਤਲਬ ਕਹਿ ਸਕਦੇ ਹਾਂ ਨਾ ਵੀ ਟਰੈਕਟਰ ਐਨ ਕੋਕਾ ਪਿਆ ਹੈਗਾ ਆ, ਉੱਪਰੋਂ ਨਿਗਾਹ ਮਰਵਾ ਦੇ ਬਈ, ਸ਼ੋਅ ਸ਼ੂ ਤੇ ਹੈ ਨਾ ਬਈ, ਇਹ ਵੀ ਪੂਰੀ ਚੰਗੀ ਪਈ ਹੈਗੀ।
ਹਾਂਜੀ ਹਾਂ, ਪੂਰਾ
ਤੇ ਦੋ ਹਜ਼ਾਰ ਨੌ ਮਾਡਲ ਹੈਗਾ ਨਾ ਬਈ।
ਨੌ ਮਾਡਲ ਜੀ। ਹਾਂਜੀ
ਇਹਦਾ ਰੇਟ ਵੀ ਡੇਗਦੀ ਹੈ ਭੋਲੇ?
ਬਾਈ, ਅਸੀਂ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਦੇਣਾ ਕਿੰਨੇ ਦਾ?
ਹਾਂਜੀ, ਕਿਵੇਂ ਮਰਜ਼ੀ ਕਰ ਲਓ, ਕੋਈ ਜਿਵੇਂ ਮਰਜ਼ੀ ਕਰ ਲਾ ਬੱਬੂ, ਉਵੇਂ ਜੀ ਕੀ ਪਾ ਦਿਆਂਗੇ ਤਾਂ।
ਉਵੇਂ ਹੀ ਪਾ ਦਾਂਗੇ ਅੱਜ, ਕਹਿ ਦੇ ਫਿਰ ਜੈਸ ਨੂੰ ਵਾਲਾ।
ਹੋਰ ਅੱਜ ਨਹੀਂ ਛੱਡਦਾ, ਸੱਤਰ ਹਜ਼ਾਰ ਦਾ ਦੇ ਦਿਆਂਗੇ, ਸੱਤਰ ਹਜ਼ਾਰ ਦਾ ਦੇ ਦਿਆਂਗੇ।
ਠੀਕ ਹੈ, ਦੋ ਲੱਖ ਤੇ ਸੱਤਰ ਹਜ਼ਾਰ ਦਾ। ਲਓ ਮਿੱਤਰੋ, ਪਿਛਲੀ ਵੀਡੀਓ 'ਚ ਤਿੰਨ ਲੱਖ ਤੋਂ ਪਲੱਸ ਰੇਟ ਸੀ, ਐਤਕੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਇਹ ਟਰੈਕਟਰ ਲੈ ਜਾਓ, ਮਾਣ ਤਾਣ ਮਾੜਾ ਮੋਟਾ ਹੋ ਜਾਊਗਾ। ਤੇ ਅਗਲਾ ਮਹਿੰਦਰਾ ਦੋ ਸੌ ਪੈਂਹਠ ਆ ਗਿਆ ਡੀ I, tractor the condition check ਕਰ ਸਕਦੇ ਵੀ, ਟਰੈਕਟਰ ਪੂਰੀ ਫੁੱਲੀ ਕੋਕਾ ਹੈਗਾ ਤੇ ਸੋਹਣਾ ਹੈਗਾ, ਸਰਪੰਚ ਮਾਡਲ ਜਾਣਾ ਬਾਈ।
ਹਾਂਜੀ,
ਠੀਕ ਹੈ ਬਾਈ। ਤੇ ਟਾਇਰ ਬਈ ਇਹਦੇ ਬੋਲੇ?
ਟਾਇਰ ਇਹਦੇ ਵੀ ਨੱਬੇ ਪਚਾਨਵੇਂ ਪਏ ਪਏ ਟਾਇਰ ਤਾਂ।
ਠੀਕ ਹੈ ਜੀ, ਨੱਬੇ ਪਚਾਨਵੇਂ ਪੈਸੇ ਟਾਇਰ ਪੈਣਗੇ।
ਹਾਂ, ਟਾਇਰਾਂ 'ਚ ਤਾਂ ਆਪਣਾ ਕੋਈ ਵੀ ਨਹੀਂ ਘੱਟ ਹੋਣਾ ਟਰੈਕਟਰ।
ਠੀਕ ਆ, ਇੰਜਨ ਗੇਅਰ ਦਾ ਕਿਵੇਂ ਹੈ?
ਓਕੇ ਜੀ, ਕੋਈ ਟਰੈਕਟਰ ਹੋਵੇ ਬਾਹ ਕੇ ਲੈ ਕੇ ਜਾਓ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ, ਤਸੱਲੀ ਆ ਬਈ, ਬਾਹ ਕੇ ਚੈੱਕ ਕਰਕੇ ਪੈਸੇ ਲਾਉਣੇ ਬਈ, ਜਦੋਂ ਭੋਲਾ ਪਾਟਾ ਨੋਟ ਨਹੀਂ ਲੈਂਦਾ ਹੈਗਾ ਬਈ, ਤੁਸੀਂ ਵੀ ਟਰੈਕਟਰ ਮਾੜਾ ਨਾ ਲਓ ਨਾ ਬਈ।
ਹਾਂ ਹੂੰ। ਹਾਂਜੀ ਹਾਂ, ਇਹ ਤਾਂ ਗੱਲ।
ਠੀਕ ਆ ਬਈ। ਤੇ ਮਾਡਲ ਸੀ ਬਈ ਇਹ?
ਇਹ ਦੋ ਹਜ਼ਾਰ ਦੋ ਜੀ,
ਦੋ ਹਜ਼ਾਰ ਦੋ ਮਾਡਲ ਹੈਗਾ ਮਿੱਤਰੋ, ਪੰਜਾਬ ਨੰਬਰ ਹੈਗਾ। ਤੇ ਇਹਦਾ ਰੇਟ ਰੂ ਬਈ?
ਇਹਦਾ ਸੀ ਦੋ ਪੈਂਤੀ ਜੀ।
ਦੋ ਲੱਖ ਪੈਂਤੀ ਹਜ਼ਾਰ।
ਹਾਂਜੀ,
ਠੀਕ ਹੈ ਜੀ, ਇਹ ਕਿੰਨੇ ਦਾ ਦੇਣਾਗਾ?
ਇਹ ਦੇ ਦਿਆਂਗੇ ਪੂਰੇ ਦੋ ਲੱਖ ਦਾ ਦੇ ਦਿਆਂਗੇ।
ਠੀਕ ਹੈ, ਲੈ ਮਤਲਬ ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਆ, ਹੁਣ ਤੁਸੀਂ ਮੌਕਾ ਸਾਂਭਣਾ ਕਹਿਣਾ ਬੋਲੇ। ਠੀਕ ਹੈ ਬਈ, ਡਿੱਗਵੇਂ ਰੇਟ ਨੇ ਕਿ ਮਾਣ ਤਾਣ ਮਾੜਾ ਮੋਟਾ ਹੋ ਜੂ, ਦੋ ਲੱਖ ਕਿਹਾ ਹੈਗਾ, ਦੋ ਲੱਖ ਤੋਂ ਮਾੜਾ ਮੋਟਾ ਥੱਲੇ ਬਣ ਜੂਗਾ, ਸੂਟ ਜੋਗਾ ਨਾ ਬਈ।
ਹੋਰ ਜੀ ਗੱਲ ਤਾਂ ਥੋੜ੍ਹੀ ਜਿਹੀ। ਹਾਂਜੀ ਹਾਂ ਜੀ,
ਠੀਕ ਹੈ ਬਈ। ਤੇ ਅਗਲਾ ਸੱਤ ਸੌ ਪੈਂਤੀ ਇਹ ਹੈਗਾ ਭੋਲੇ ਬਈ?
ਬਾਨਵੇਂ ਮਾਡਲ ਜੀ,
ਬਾਨਵੇਂ ਮਾਡਲ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਈ, ਪੁਰਾਣਾ ਲੋਹਾ ਸੱਚੀ ਤਕੜਾ ਨਾ ਭੋਲੇ, ਬਾਹਰ ਪੰਪ ਹੈਗਾ।
ਪੰਪ ਵੀ ਇਹਦਾ ਹੀ ਬਾਹਰ ਹੈ। ਹਾਂਜੀ, ਟਾਇਰ ਦੇ ਅੱਸੀ ਕੁ ਪੈਸੇ ਟਾਇਰ ਲਾ ਲਓ ਬਸ,
ਟਾਇਰ ਬਈ ਇਹਦੇ? ਠੀਕ ਹੈ ਜੀ, ਲਓ ਮਿੱਤਰੋ ਅੱਸੀ ਕੁ ਪੈਸੇ ਟਾਇਰ ਪੈਣਗੇ, ਪੰਜਾਬ ਨੰਬਰ ਹੈਗਾ ਬਠਿੰਡੇ ਦਾ, ਬਾਹਰ ਪੰਪ ਚ ਹੈਗਾ ਤੇ ਬਾਰਾਂ ਦੇ ਟਾਇਰਾਂ ਜਾਣਾ ਬਈ।
ਬਾਰਾਂ ਦੇ ਟਾਇਰ।
ਠੀਕ ਆ ਬਈ। ਤੇ ਇੰਜਨ ਗੇਅਰ ਦੀ ਤਸੱਲੀ?
ਹਾਂਜੀ ਹਾਂ, ਉਹ ਪੂਰਾ ਉਹ।
ਤੇ ਰੇਟ ਬਈ ਇਹਦਾ?
ਇਹ ਵੀ ਯਾਰ ਪੱਚੀ ਦੇ ਦੇ ਦਿਆਂਗੇ ਹੁਣ ਅੱਜ, ਬਸ ਸਾਰੇ ਹੀ ਬਸ ਤੂੰ ਉਹੀ ਕਰ ਲੈ।
ਠੀਕ ਹੈ, ਲੈ ਮਿੱਤਰੋ ਸਵਾ ਸਵਾ ਲੱਖ ਦੇ ਚਾਰ ਤੋਂ ਪੰਜ ਟਰੈਕਟਰ, ਜਿਹੜਾ ਮਰਜ਼ੀ ਚੁਣ ਕੇ ਲੈ ਜਾਵੇ।
ਹਾਂ, ਸਾਡੇ ਕਿਹੜਾ ਮਰਜ਼ੀ ਲੈ ਜਾਓ। ਹਾਂਜੀ,
ਠੀਕ ਆ ਬਾਈ। ਤੇ ਮੋਬਾਈਲ ਨੰਬਰ ਭੋਲੇ ਬਾਈ ਆਪਣਾ?
ਮੇਰਾ ਅਠਾਨਵੇਂ ਸੱਤ ਪਚਾਸੀ ਜ਼ੀਰੋ ਸੈਂਤੀ ਤਰਵੰਜਾ ਜੀ।
ਜ਼ੀਰੋ ਸੈਂਤੀ ਤਰਵੰਜਾ।
ਹਾਂਜੀ ਹਾਂ, ਪਿੰਡ 'ਚ।
ਠੀਕ ਆ ਬਾਈ, ਪਿੰਡ ਜੋਧਪੁਰ, ਭੋਲਾ ਮੈਂਬਰ ਜੀ ਨੂੰ ਮਰਜ਼ੀ ਪੁੱਛ ਲਿਓ ਬਾਈ, ਪਿੰਡ 'ਚ ਬਾਈ ਦੇ ਘਰੇ ਪਹੁੰਚਾ ਦੇਣਗੇ। ਠੀਕ ਆ ਬਾਈ, ਸਕਰੀਨ ਤੇ ਨੰਬਰ ਆ। ਕਿਵੇਂ ਲੱਗੀ ਅੱਜ ਦੀ ਵੀਡੀਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਠੀਕ ਆ ਬਾਈ ਭੋਲੇ, ਧੰਨਵਾਦ ਬਾਈ ਜੀ, ਸ਼ੇਅਰ ਕਰ ਦਿਓ ਬਾਈ ਜੀ।
ਠੀਕ ਹੈ ਬਾਈ, ਧੰਨਵਾਦ।